ਚਲੋ
ਠੀਕ ਹੈ ਬਾਈ, ਚੱਲ।
ਆ ਜੀ ਸਿੱਧੀ ਹੁਣ ਮੈਂ ਕਰਦੀ ਗੱਲ।
ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਵੀਰੋ। ਚੱਲਦੇ ਆ ਕੰਮ ਬਹੁਤ ਵਧੀਆ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਭਾਈ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਆਪਾਂ ਨੇ ਆਪਣੀ ਕਣਕ ਵੀ ਬੀਜਤੀ। ਚਾਰ ਪੰਜ ਦਿਨ ਤੋਂ ਜਿਹੜਾ ਕੰਮ ਹੈ ਬਹੁਤ ਬੀਜੀ ਚੱਲਦਾ ਸੀਗਾ। ਤੇ ਤੁਹਾਨੂੰ ਪਤਾ ਵਿੱਚੇ ਵਿੱਚੇ ਭੈਣ ਨਾਲ ਨੇ ਜਾਣਾ ਸੀ Bombay ਨੂੰ, ਜਸ਼ਨ ਤੇ ਭੈਣ ਨੇ ਵੀ ਟਿਕਟ ਹੈ ਜਿਹੜੀ ਉਹ ਟ੍ਰੇਨ ਦੀ ਇਹਨਾਂ ਦੀ ਅੱਗੇ ਅੱਗੇ ਹੋਈ ਗਈ ਤੇ ਰਾਤ ਕਨਫਰਮ ਹੋ ਗਈ ਜੀ। ਅੱਜ ਜਿਹੜਾ ਇਹਨਾਂ ਨੇ ਦਿਨ ਦੇ ਵਿੱਚ ਚੰਡੀਗੜ੍ਹ ਤੋਂ ਚੜ੍ਹਨਾ ਟ੍ਰੇਨ, ਵੀ ਅਮਨ ਜਾਊਗਾ ਛੱਡਣ ਤੇ ਹਰਜੀਤ ਜਾਊਗੀ ਤੇ ਪਰਮ। ਮੈਂ ਤੇ ਪਾਪਾ ਜੀ ਅੱਜ ਗੁਰਦੁਆਰਾ ਸਾਹਿਬ ਵਿਖੇ ਅਖੰਡ ਅਖੰਡ ਪਾਠ ਸਾਹਿਬ ਖੋਲ੍ਹਣੇ ਆ ਜੀ, ਉੱਥੇ ਵੀ ਡਿਊਟੀਆਂ ਹੈ। ਸੋ ਇੱਧਰ ਵੀ ਜ਼ਿੰਮੇਵਾਰੀ ਸਮਝਦੇ ਹੋਏ ਆਪਣਾ ਕੰਮ ਹੈ ਬਾਈ ਘਰ ਦਾ, ਤੁਹਾਨੂੰ ਪਤਾ ਵੀ ਗੁਰੂ ਘਰ ਦਾ ਵੀ ਸਾਂਝਾ ਕੰਮ ਹੁੰਦਾ, ਸਭ ਨੂੰ ਸੇਵਾ ਕਰਨੀ ਚਾਹੀਦੀ ਹੈ। ਸੋ ਅਸੀਂ ਰਹੂੰਗੇ ਜੀ ਉਰੇ। ਤੇ ਬਾਕੀ ਦਿਲ ਤਾਂ ਬਾਈ ਘਟਦਾ ਹੀ ਹੈ ਜਦੋਂ ਹੁਣ ਭੈਣ ਨੇ ਜਾਣਾ ਹੈ। ਵੀ ਮੈਂ ਕਹਿ ਤਾਂ ਦਿੰਦਾ ਕਈ ਗੱਲਾਂ ਵੀ ਚਲੋ ਜਸ਼ਨ ਜਾਣ ਲੱਗੇ ਵੀ ਮੂੰਹ ਜਿਹਾ ਹੋਰ ਲੱਗ ਜਾਂਦੀ ਬਣਾਉਣ, ਪਰ ਖੋਹ ਸਾਡੇ ਦਿਲ 'ਚ ਵੀ ਪੈਂਦੀ ਹੈ, ਕਿਉਂਕਿ ਮੁੜ ਕੇ ਭੈਣ ਨੇ ਸਾਲ ਨੂੰ ਮਿਲਣਾ ਹੈ। ਆ ਜਿਹੜੇ ਪੰਦਰਾਂ ਵੀਹ ਦਿਨ, ਮਹੀਨਾ ਜਿਹੜਾ ਇੱਕ ਮਹੀਨਾ ਦਸ ਦਿਨ ਸਾਨੂੰ ਪਤਾ ਨਹੀਂ ਕਿੱਕਣਾ ਲੰਘੇ। ਵੀ ਮੰਨ ਕੇ ਚੱਲੋ ਜਿੱਕਣਾ ਕੋਈ ਫੋਰਨ ਤੇ ਬਾਹਰ ਤੇ ਆਉਂਦਾ, ਉਹ ਫੀਲਿੰਗ ਸਾਨੂੰ ਹੋਈ ਹੈ ਵੀ ਉੱਦਣ ਦੇ ਭੈਣ ਦੇ ਬਹਾਨੇ ਨਾਲ ਪਤਾ ਨਹੀਂ ਅਸੀਂ ਵੀ ਕਿਹੜੀ ਕਿਹੜੀ ਰਿਸ਼ਤੇਦਾਰੀ 'ਚ ਘੁੰਮ ਆਏ। ਵੀ ਸਾਨੂੰ ਵੀ ਐਂ ਤਾਂ ਚਲੋ ਇੱਕ ਮਹੀਨੇ ਖਾਤਰ ਭੈਣ ਆਈ ਹੈ, ਵੀ ਕੋਈ ਰਹਿ ਨਾ ਜਾਵੇ, ਵੀ ਸਾਰਿਆਂ ਨੂੰ ਮਿਲ ਲਵੇ। ਤੇ ਰਾਤ ਭਾਜੀ ਦਾ ਸਾਢੇ ਕੁ ਅੱਠ ਵਜੇ ਫੋਨ ਆਇਆ, ਮੈਂ ਅੰਦਰ ਪਿਆ ਸੀ, ਮੈਨੂੰ ਜਸ਼ਨ ਦੱਸਣ ਆਈ, ਕਹਿੰਦੀ ਵੀ ਪਾਪਾ ਜੀ ਵੀ ਸਾਡੀ ਟਿਕਟ ਕਨਫਰਮ ਹੋ ਗਈ। ਸੋ ਬਾਕੀ ਸੁਬਾਹ ਦਾ ਟਾਈਮ ਹੈ, ਦੇਖੋ ਕੁਦਰਤੀ ਗੱਲ ਹੈ ਵੀ ਇਹਨਾਂ ਦੇ ਕਿਸਮਤ 'ਚ ਲਿਖਿਆ ਵਾ ਤਾਂ ਪ੍ਰਭਾਤ ਫੇਰੀਆਂ ਨਿਕਲੀਆਂ ਦੋਏ ਦਿਨ। ਜਸ਼ਨ ਵੀ ਜਿਹੜਾ ਆਪਣਾ ਭੈਣ ਵੀ ਦੋ ਦਿਨ ਪ੍ਰਭਾਤ ਫੇਰੀ ਦੇ ਵਿੱਚ ਜਾਂਦੀ ਰਹੀ, ਜਸ਼ਨ ਨੇ ਅੱਜ ਸ਼ਬਦ ਗਾਇਆ। ਸੋ ਪਤਾ ਨਹੀਂ ਮਹਾਰਾਜ ਕਿਹੜੀ ਰਜ਼ਾ ਦੇ ਵਿੱਚ ਰਾਜੀ ਹੈ। ਬਾਕੀ ਸਾਡੀ ਜਸ਼ਨੀ ਹੈ ਜਿਹੜੀ ਉਹ ਕੈਮਰਾ ਫੜੀ ਖੜੀ ਆ, ਉਹਦੇ ਨਾਲ ਮਿਲਾਉਂਦਾ ਪਹਿਲਾਂ ਵੀ ਕਿੱਕਣਾ ਦਾ। ਹਾਂ ਬਈ ਜਸ਼ਨ ਨੂੰ ਮਿਲੋ ਜੀ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਆਹ ਦੇਖੋ ਵੀ ਅੱਜ ਜਸ਼ਨ ਦਾ ਮੂੰਹ ਉੜਿਆ ਪਿਆ ਹੈ, ਜੀ ਨਹੀਂ ਕਰਦਾ ਜਾਣ ਨੂੰ।
ਜਾਣਾ ਹੈ।
ਹਾਂ ਮਿਊਸ ਜੀ ਕਾਤੇ ਆ, ਫਰਕ ਤਾਂ ਹੁੰਦਾ ਹੀ ਹੈ ਬਾਈ ਘਰ ਤੋਂ ਜਾਣ ਲੱਗੇ। ਕਿੰਨਾ ਚਾਅ ਹੈ ਜਸ਼ਨ ਜਾਣ ਦਾ?
ਬਹੁਤ।
ਬਹੁਤ।
ਹਾਂਜੀ।
ਸਾਨੂੰ ਆਇਆ ਵੀ ਸਾਡੇ ਬੰਦੇ ਜਾ ਰਹੇ ਆ। ਸ਼ਬਦ ਗਾਇਆ ਤਾਂ।
ਹਮ,
ਲੋ ਬਾਈ ਪਿੱਛੇ ਇੱਕ ਕਲਿੱਪ ਲਾਉਂਗਾ ਪ੍ਰਭਾਤ ਫੇਰੀ ਦੀ, ਅੱਜ ਸਾਡੇ ਪਿੰਡ ਜੋ ਸੰਗਤ ਆਈ ਹੈ ਉਹ ਵੀ ਦਿਖਾਵਾਂਗੇ, ਠੀਕ ਹੈ ਨੀ। ਅੱਜ ਬਾਈ ਅਸੀਂ ਕਿੰਨੇ ਵਜੇ ਉੱਠੇ ਜਸ਼ਨ?
ਚਾਰ ਵਜੇ।
ਚਾਰ ਵਜੇ ਤੋਂ ਉੱਠੇ ਹੋਏ ਬਾਈ ਪ੍ਰਭਾਤ ਫੇਰੀ ਕਰਕੇ। ਸਾਡਾ ਸਾਰਾ ਹੀ ਗਰਾਊਂਡ ਉੱਠਿਆ ਵਾ, ਸਾਰਾ ਹੀ ਪਿੰਡ। ਤੇ ਬਾਕੀ ਬਾਈ ਇੱਧਰ ਤਿਆਰੀ ਵੀ ਚੱਲ ਰਹੀ ਹੈ ਜਿਨ੍ਹਾਂ ਨੇ। ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਨਾ ਵੀ ਇਹ ਵੀ ਬੰਦਾ ਅੱਜ ਪ੍ਰਭਾਤ ਫੇਰੀ 'ਚ ਬਾਈ ਜਾਂ ਤਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਏ ਹਾਏ ਹਾਏ, ਸਾਜਰੀ ਹੈਂ।
ਤਿਆਰੀ ਚੱਲ ਰਹੀ ਹੈ ਜੀ, ਤਿਆਰੀ ਚੱਲ ਰਹੀ ਹੈ ਜੀ।
ਮੰਮੀ।
ਭੈਣ ਚੱਲੀ ਅੱਜ ਵੀ ਕੰਮ ਨੂੰ ਮਨ ਤਾਂ ਕਰ ਨਹੀਂ ਰਿਹਾ, ਪਰ ਫਿਰ ਵੀ ਤਗੜਾ ਜਿਹਾ ਦਿਲ ਕਰਕੇ ਲੱਗੀ ਹੋਈ ਹੈ ਜੀ।
ਹੂੰ ਹੂੰ ਹਾਂ ਬਈ ਕਹਿੰਡ।
ਹਾਂਜੀ।
ਮੰਮੀ, ਤੇ ਸਾਗ ਜਲ ਗਿਆ।
ਸ- ਨਹੀਂ, ਸੀਟੀ ਵੱਜ ਰਹੀ ਹੈ।
ਸਾਗ ਆ, ਸਾਗ ਚ ਪਾਉਂਗੇ।
ਹਾਂਜੀ, ਭੈਣ ਨੂੰ ਹੁਣ ਜਾਂਦੀ ਵਾਰ ਦਾ ਸਾਗ ਵੀ ਖਿਲਾ ਕੇ ਭੇਜਣਾ ਹੈ।
ਅੱਛਾ।
ਆ ਦੁਪਹਿਰ ਦੀ ਸਬਜ਼ੀ ਦੀ ਤਿਆਰੀ ਹੋ ਰਹੀ ਹੈ ਜੀ, ਵਿੱਚ ਮਸਾਲੇ ਦੀ ਵਿੱਚ ਸਾਗ।
ਅੱਛਾ, ਜਿਹੜਾ ਉਹ ਲੈ ਕੇ ਜਾਣਾ ਇਹਨਾਂ ਨੇ ਨਾਲ।
ਹਾਂਜੀ, ਨਾਲ ਲੈ ਕੇ ਜਾਵਾਂਗੇ।
ਹੂੰ
ਪਰ ਏਦਾਂ ਦੀਆਂ ਸਬਜ਼ੀਆਂ ਤਾਂ ਕੋਈ ਦੇ ਨਹੀਂ ਹੁੰਦੇ, ਉੱਧਰ ਗਰਮੀ ਹੋ ਜਾਂਦੀ ਹੈ ਨਾ, ਫਿਰ ਕਹਿੰਦੇ ਖਰਾਬ ਹੋਣ ਦਾ ਖਤਰਾ ਰਹਿੰਦਾ, ਤਾਂ ਕਰਕੇ ਫਿਰ ਮੈਂ ਹੁਣ ਤਾਜ਼ੀ ਸਬਜ਼ੀ ਪਾ ਲੈਣੀ ਸਾਰੀ।
ਹੂੰ। ਨਹੀਂ, ਆਹ ਲੋ ਭਾਈ, ਇਹ ਗੁਰਦੁਆਰਾ ਸਾਹਿਬ ਵਿਖੇ ਮਿਲਿਆ ਤਾਂ ਇੱਕ ਬਿਸਕੁਟ, ਇੱਕ ਲੱਡੂ, ਇੱਕ ਸਮੋਸਾ ਹੈ।
ਅੱਜ ਜਸ਼ਨ ਪ੍ਰਸ਼ਾਦ ਲੈ ਕੇ ਆਈ ਹੈ ਜੀ, ਜਸ਼ਨ ਪ੍ਰਸ਼ਾਦ ਲੈ ਕੇ ਆਈ ਹੈ ਜੀ।
ਖਾਦਾ ਨਹੀਂ ਤਾਂ ਪੁੱਤ?
ਨਹੀਂ, ਮੈਂ ਕਿਹਾ ਚੱਲ ਮਿਲ ਕੇ ਖਾ ਲੂੰਗੇ।
ਲੈ।
ਅੱਜ ਮੇਰੇ ਤੇ ਵੀ ਨਹੀਂ ਜਾ ਹੋਇਆ, ਫਿਰ ਤਿਆਰੀ ਕਰਨੀ ਸੀ ਕਿਉਂਕਿ ਮੈਂ ਵੀ ਨਾਲ ਜਾ ਰਹੀ ਹਾਂ, ਫਿਰ ਵੀ ਕੰਮ ਤਾਂ ਸਮੇਟਣਾ ਪੈਣਾ ਹੈ।
ਹੂੰ।
ਤੇ ਤਾਂ ਕਰਕੇ ਅਮਨ ਵੀ ਕੱਲ੍ਹ ਨਗਰ ਕੀਰਤਨ ਕਰਕੇ ਵੀ ਕੱਲ੍ਹ ਥਕਾਵਟ ਹੋਈ ਵੀ, ਉਹ ਵੀ ਅਜੇ ਉੱਠਿਆ ਨਹੀਂ ਹੈਗਾ, ਤੇ ਸਾਡਾ ਦੋ ਜਣਿਆਂ ਦਾ ਹਿੱਸਾ ਲੈ ਕੇ ਆਈ ਸੀ।
ਉਹ ਤਾਂ ਉੱਠਦੀ ਨਹੀਂ ਸੰਗਤ। ਚੱਲ ਤੂੰ ਗੇਟ ਮੂਹਰੇ ਖੜ ਲਈ, ਇੰਨਾ ਦੇਖ ਲਿਆ ਮੈਂ।
ਹਾਂਜੀ ਹਾਂਜੀ, ਗੇਟ ਪਰ ਤੇ ਤਾਂ ਦਰਸ਼ਨ ਕਰ ਲਈ ਤੇ ਕੱਲ ਵੀ ਕਰ ਲਏ, ਤੇ ਵੀ ਜਣੀ ਨਾਲ ਨਹੀਂ ਜਾ ਹੁੰਦਾ ਹੈ।
ਹਾਂ, ਆਏ ਅਸੀਂ ਤਾਂ ਘੁੰਮੇ ਆ ਪੂਰਾ ਪੰਮੂ ਵਿੱਚ।
ਕੋਈ ਛੋਟੀ ਜਿਹੀ ਦੇਖਣੀ ਪੈਂਦੀ ਹੈ ਜੀ।
ਹਾਂ, ਆ ਅੱਛਾ, ਆਹੋ ਉਹ ਘਰ ਹੈ ਨਾ।
ਛੋਟੀ ਰਾਤ ਨੂੰ ਲੇਟ ਸੌਂਦੀ ਹੈ ਖੋਲ ਕੇ। ਹਾਂਜੀ, ਜੇ ਫਿਰ ਬੱਚਾ ਇੱਕ ਚੀਜ਼ ਨਹੀਂ ਕੋਈ ਹੈਗਾ ਫਿਰ।
ਹੂੰ। ਨਾ ਜਸ਼ਨ ਸਾਈਡ ਜੀ ਬੈਠੀ ਆ ਦੇਖ। ਹਾਂ,
ਮੈਂ ਤਾਂ ਆਪ ਦੇਖਦੀ ਹੋਈ ਵੀ ਨਾਲ ਵੀ ਚੱਲੀ ਹੈ, ਫਿਰ ਪਤਾ ਨੀ ਕਿਆ ਸੋਚਾਂ ਦੇ ਵਿੱਚ ਪਈ ਵੀ, ਕਿਤਾਬਾਂ ਵੀ ਪਾਉਂਦੀ ਸੀ ਬੈਗ 'ਚ। ਤੇ ਵੈਸੇ ਬੱਚੇ ਨੂੰ ਪੜ੍ਹਾਈ ਦਾ ਵੀ ਫਿਕਰ ਹੁੰਦਾ, ਪਰ ਹੁਣ ਜਾ ਤਾਂ ਰਹੀ ਆ। ਕਹਿੰਦੀ ਮੰਮੀ ਮੈਂ ਵੀ ਆਪਣਾ ਸਿਲੇਬਸ।
ਚੱਲ ਫਿਰ ਤੂੰ ਯਾਰ ਤੇਰਾ ਵੀ ਅਰਜੀ ਲਿਖ ਕੇ ਭੇਜ ਦਿੰਦਾ, ਤੂੰ ਵੀ ਜਾ। ਇਹ ਬਾਈ ਮੰਨਦਾ ਨਹੀਂ, ਇਹ ਘਰ 'ਚ ਰਹਿੰਦਾ, ਇਹ ਨਾ ਨਾਨਕਿਆ ਜਾਵੇ ਨਾ।
ਇਹ ਸਵੇਰ ਦਾ ਬੈਠਾ ਕਹਿੰਦਾ ਕਦ ਜਾਉਂਗੇ ਹੁਣ ਛੱਡਣ, ਟ੍ਰੇਨ ਦੇਖਣ ਦਾ ਚਾਅ ਹੈ ਉਹਨੂੰ।
ਗੱਲ ਪੱਕੀ ਆ ਤੇਰੀ, ਇਹ ਸੀਟੀਆਂ ਕਹਿੰਦਾ, ਸੀਟੀਆਂ ਵੱਜਦੀਆਂ ਸਾਗ ਨੂੰ।
ਤਾਂ ਹੀ ਕਹਿੰਦਾ ਵੀ ਮੰਮੀ ਤੇਰਾ ਸਾਗ ਜਲ ਗਿਆ।
ਹਾਂ ਹਾਂ ਵੀ ਜਸ਼ਨ, ਪੈਕਿੰਗ ਫੁੱਲ ਹੈ,
ਹਾਂਜੀ। ਹਾਂਜੀ।
ਤਿਆਰੀ ਚੱਲਦੀ ਹੈ ਜੀ ਰਾਤ ਦੀ।
ਦਿਖਾਈ ਤਾਂ ਹੈਂ।
ਤਿਆਰੀ ਤਾਂ ਵੈਸੇ ਕਈ ਦਿਨ ਦੀ ਚੱਲਦੀ ਹੈ, ਪਰ ਫਿਰ ਵੀ ਕਹਿ ਦਿੰਦੇ ਕੋਈ ਅੱਧ ਸਿੱਧਾ ਜਿਹਾ ਰਹਿ ਹੋ ਜਾਂਦਾ, ਵੀ ਹੁਣ ਰਾਤ ਦੇ ਥੋੜੇ ਜਿਹੇ ਹੁਣ ਤਸੱਲੀ ਵਾਸਤੇ ਜੇ ਪਾ ਲਏ ਕੱਪੜੇ ਇਹਨਾਂ ਨੇ।
ਚੱਲ ਤੂੰ ਕਰ ਲੈ ਕੰਮ ਆਪਣਾ। ਇੱਕ ਸਮੋਸਾ, ਛੇ ਮੈਂਬਰ ਤੁਸੀਂ। ਜਸ਼ਨ ਦੇ ਵੀ ਕੰਮ ਬਾਈ ਨਹਿਰ।
ਕੋਈ ਨਹੀਂ, ਛੇ ਟੁਕੜੇ ਕਰ ਲੂੰਗੇ।
ਅੱਛਾ, ਲੋ ਭਾਈ ਇੱਧਰ ਦੇਖੋ, ਵਾਹ ਜੀ ਵਾਹ, ਜਸ਼ਨ ਬਾਹਰ ਨੂੰ ਚੱਲੇ ਆ।
ਹਾਂਜੀ।
ਹਾਂ, ਆਹ ਪੈਕਿੰਗ ਰਹਿ ਤਾਂ ਨਹੀਂ ਗਿਆ ਕੁਛ?
ਹਾਂਜੀ।
ਐਂ ਦੇਖ ਲਈ। ਹਾਂ, ਉਹ ਬੱਲੇ, ਤੂੰ ਆ ਰੱਖ ਲੈ ਲਕੋ ਲੈ, ਰਹਿ ਤਾਂ ਨਹੀਂ ਗਿਆ ਕੁਛ?
ਨਹੀਂ।
ਹਾਂ, ਦੇਖ ਲੈ।
ਮਨਜੀਤ ਦੀ ਪਾਣੀ ਬੋਤਲ ਰਹਿ ਗਈ ਸ਼ਾਇਦ।
ਲੱਭ ਉਹਦਾ ਗਿਫਟ ਦਿੱਤਾ। ਉਹ ਉੱਧਰ ਦੇਖੋ ਬਈ, ਉਹ ਚਾਚੇ ਨੂੰ ਵੀ ਠਾਲ ਦੇ ਕਿ ਦਿਨ ਚੜ ਗਿਆ ਐਡਾ ਬੜਾ। ਕੋਲ ਜਾ ਕੇ ਉੱਧਰ। ਓਏ ਦੋਏ ਆ ਉੱਧਰ। ਉਹ ਹਾਂ, ਉਹ ਬੱਲੇ, ਸਤਿ ਸ਼੍ਰੀ ਅਕਾਲ ਬੁਲਾ ਦੇ। ਚੱਲ ਸਤਿ ਸ਼੍ਰੀ ਅਕਾਲ। ਹੈ ਬਈ ਭੈਣ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਗੂੜੇ ਲਿਆਓ, ਦਿਖਾ ਦਿਓ, ਦੇਖ ਲਓ, ਦਿਖਾ ਦਿਓ ਗੂੜੇ। ਇੱਕ ਪੰਪ ਵੀਰ ਕੋ ਦੇ ਦਿਓ।
ਨਾ, ਮੈਂ ਲੈ ਕੇ ਆਈ
ਨਹੀਂ ਨਹੀਂ, ਲੈ ਉਹਦਾ ਠਾਲ ਲਗਾ ਵਾ, ਚਾਚੇ ਨਾਲੇ ਪੈ ਗਏ ਆ।
ਮਾਂ, ਮੈਂ ਲੈ ਕੇ ਆਈ ਸੀ ਗੁੜੀਆ ਜਾ।
ਹਾਂ ਹੈਂ, ਕਿਆ?
ਮੈਂ ਲੈ ਕੇ ਆਈ ਸੀ ਗੁੜੀਆ ਜਾ।
ਨਹੀਂ ਨਹੀਂ, ਇਹ ਤਾਂ ਸਾਡੀ ਗੁੜੀਆ ਏ। ਹਾਂ, ਉਹ ਤਾਂ ਜਸ਼ਨ ਉਹ ਲੱਭਣ ਲੱਗੀ ਬੋਤਲ।
ਉਹ ਦੀਦੀ ਨਹੀਂ।
ਉਹ ਤੁਹਾਡੀ ਹਾਲ ਆ ਭਾਈ, ਜਿੱਦਣ ਜਸ਼ਨ ਨਾਲ ਦੇ ਜਨਮ ਦਿਨ ਦਾ ਗਿਫਟ ਆਇਆ, ਉਦੋਂ ਸਾਡੀ ਗੁੜੀਆ ਰਾਣੀ ਨੂੰ ਵੀ ਪਾਣੀ ਵਾਲੀ ਬੋਤਲ ਦੀ ਗਿਫਟ ਆਈ ਆ। ਇਹ ਵੀ ਮੈਂ ਯਾਦ ਕਰ ਲਈ ਜਸ਼ਨ ਨੇ। ਚਲ ਐਂ ਤਾਂ ਬਾਪੂ ਨੇ ਆਉਣਾ ਪੰਜ ਦਿਨ ਤੱਕ, ਜਿਹੜਾ ਭੁੱਲੀ ਗਏ ਦੱਸੀ ਜਾਇਓ। ਹਾਂ ਬਿੱਗੂ, ਉਹ ਚਾਚੇ ਭੇਜ ਦੇ ਇਹਨੂੰ, ਇੱਥੇ ਵੜ ਲਿਆ ਇਹ। ਹੈਂ, ਲੈ ਬਈ, ਚਲੋ ਠੀਕ ਹੈ। ਆ ਤੁਸੀਂ ਆਏ ਜਿੱਕਣਾ ਬਾਹਰ ਨੂੰ ਜਾਣਾ ਹੁੰਦਾ।
ਚੱਲੇ ਹੀ ਬਾਹਰ ਨੂੰ, ਸਾਲ ਬਾਅਦ ਆਉਣਾ, ਗੇੜਾ ਵੱਜਣਾ।
ਹਾਂ ਚਲੋ ਕੋਈ ਨਾ, ਕਰ ਲਓ ਤਿਆਰੀ। ਲੱਗੇ ਹੋਏ ਬਾਈ ਸਾਰੇ ਜਾਣੇ ਵੀ ਆਪਣੇ ਆਪਣੇ ਕੰਮੀ। ਠੀਕ ਨੀ? ਇੱਧਰ ਦੇਖ ਲਓ ਲੈ, ਸਾਰੇ ਕੁੱਕ ਸਾਹਿਬ ਤਾਂ ਇੱਧਰ ਬਿਜੀ ਹੋਏ ਪਏ ਆ।
ਹਾਂਜੀ
ਆ ਮਸਾਲਾ ਜਿਹਾ ਬਣਾਉਂਗੀ ਸਬਜ਼ੀ ਦਾ। ਹੈਂ,
ਹਾਂਜੀ, ਆਦਾ ਪਾਤੀ ਲਸਣ
ਵਾਹ ਜੀ ਵਾਹ। ਪਹਿਲਾਂ ਤੁਸੀਂ ਸਾਡੀ ਸਬਜ਼ੀ ਦਾ ਸਮਾਨ ਦੇਖੋ ਬਾਈ। ਆ ਇਹਨੇ ਲਸਣ ਉਹਦੀ ਤੇਰਾ ਆਦੇ ਦੀ ਬਾਟੀ ਕੌਲੀ, ਆਹ ਦੇਖ ਲਓ ਬਾਈ।
ਸਾਗ ਦਾ।
ਆਹ ਲਸਣ, ਇਹ ਸਾਗ ਦਾ ਮਟੀਰੀਅਲ ਆ ਹੈ। ਆਹ ਸਾਗ ਦਾ, ਆਹ ਦੇਖੋ ਬਾਈ, ਇੰਨਾ ਹੀ ਮਟੀਰੀਅਲ ਇੱਧਰ ਲਈ ਬੈਠੀ ਦਾ, ਤਾਂ ਹੀ ਸਬਜ਼ੀ ਸਵਾਦ ਬਣਦੀ ਹੈ ਜੀ ਤਾਂ ਨਾ।
ਹਾਂਜੀ, ਇਹ ਸਾਗ ਆਹ ਉਹਦੇ। ਹਾਂਜੀ, ਇਹ ਫਿਰ ਸੁੱਕਾ ਜਿਹਾ ਮਸਾਲਾ ਜੀ ਬਣਾਉਣਾ ਨਾ ਪਿਆਜ਼ਾਂ ਦਾ।
ਗੱਲ ਪੱਕੀ। ਆਹੋ, ਸੁੱਕੀ ਰੋਟੀ ਨਾਲ ਲਿਜਾਣ ਨੂੰ ਉੱਥੇ।
ਹਾਂਜੀ,
ਹੂੰ ਹਾਂ ਵੀ ਜਸ਼ਨ, ਚੱਲਦਾ ਕੰਮ?
ਹਾਂਜੀ।
ਚਲੋ ਬਾਕੀ ਬਾਈ
ਪਾਪੇ ਦੇਖੋ ਕਿੰਨੀ ਠੰਡ ਹੋ ਗਈ, ਕੋਟੀਆਂ ਵੀ ਕੱਢ ਲਈਆਂ ਅਸੀਂ।
ਰੋਟੀ ਤਾਂ ਕੱਢੀ ਐ, ਸਾਜਰੇ ਤੇ ਗਈ ਵੀ ਐ।
ਸਵੇਰੇ ਠੰਡ ਉਹਨੇ ਬਾਹਰ ਠੰਡ ਲੱਗਦੀ ਹੈ ਘੁੰਮੇ ਤੇ, ਘਰ ਨਹੀਂ ਪਤਾ ਲੱਗਦਾ ਜੀ।
ਹੈਂ,
ਘਰ ਨਹੀਂ ਠੰਡ ਲੱਗਦੀ ਆਪਾਂ ਨੂੰ, ਗਰਮੈਸ਼ ਜਿਹੀ ਹੁੰਦੀ ਹੈ, ਬਾਹਰ ਘੁੰਮੇ ਤੇ ਠੰਡ।
ਹੂੰ ਬਾਹਰ ਲੱਗਦੀ ਘੁੰਮੇ ਤਾਂ। ਚਲੋ ਕੋਈ ਨਹੀਂ, ਚੱਲੀ ਜਾਣਾ। ਚਲੋ ਬਾਕੀ ਬਾਈ ਤਿਆਰੀ ਚੱਲ ਰਹੀ।
ਬਾਕੀ ਬੈਗ ਲੈ ਕੇ ਤਾਂ ਭੈਣ ਕਹਿੰਦੇ ਦੋ ਆਏ ਤੇ ਤਿੰਨ ਚਾਰ ਹੋ ਗਏ ਹੁਣ, ਬਾਕੀ ਦੋ ਦੋ ਦਿਨ ਪਾਪਾ ਜੀ ਕੋਲ ਵੀ ਛੱਡ ਕੇ ਜਾਣੇ ਆ।
ਚੱਲ ਕੋਈ ਨਹੀਂ, ਕਿਤੇ ਨਹੀਂ।
ਬੱਚਿਆਂ ਦੇ ਕੱਪੜੇ ਹੋ ਗਏ, ਇੱਕ ਇੱਕ ਬੈਗ ਦਾ ਕੇ ਭਾਣਜੀ ਦੇ ਖਿਡੌਣਿਆਂ ਨਾਲੇ ਭਰ ਗਿਆ ਜੀ, ਗੁੱਡੂਆਂ ਗਾਡੂਆਂ ਨਾਲ।
ਹੂੰ ਚੱਲ ਕੋਈ ਨਹੀਂ, ਕਿਹੜੇ ਰੋਜ਼ ਰੋਜ਼ ਆਉਣਾ ਏ।
ਹਾਂਜੀ, ਭੇਜੇ ਬਿਨਾਂ ਸਰਦਾ ਹੈ ਨਹੀਂ।
ਆਪਣੇ ਨਵੇਂ ਕੱਪੜੇ ਕਿ ਇੱਕ ਬੈਗ 'ਚ ਪਾ ਲਈ, ਪੁਰਾਣੇ ਵਾਲਾ ਪਿਆ ਤੁਹਾਡਾ ਬੈਗ ਖੋ ਜਵੇ, ਨਵੇਂ ਕੱਪੜੇ ਬਣੇ ਸਾਂਭ ਲਿਓ।
ਨਹੀਂ ਪਰ ਬੰਦ ਹੋ ਨਹੀਂ ਤਾਂ ਨਿਗਾਹ ਰੱਖੂਗੇ।
ਨਹੀਂ ਬਾਈ, ਰਿਜ਼ਰਵੇਸ਼ਨ ਕਰਾਈ ਵੀ ਇਹਨਾਂ ਦੇ ਘਰ ਤੇ ਥੋੜ੍ਹੀ ਜਿਹੀ ਦੂਰ ਟ੍ਰੇਨ ਖੜਨੀ ਹੈ, ਬੈਗ ਇਹਨਾਂ ਨੇ ਤਾਰ ਲੈਣਾ।
ਹਾਂਜੀ।
ਚਲੋ ਕੋਈ ਨਹੀਂ, ਚੱਲੀ ਜਾਂਦੇ ਕੰਮ। ਸਾਵਰ ਸੁਬਾਹ ਤੇ ਹੀ ਲੱਗੇ ਹੋਏ ਬਾਈ। ਆ ਦੇਖੋ ਬਾਈ, ਜਸ਼ਨ ਹੈ ਸਾਈਡ ਹੈ, ਚੱਕਰ ਹੈ ਕੋਈ।
ਕਿਆ ਸੋਚਦੀ ਪੁੱਤ, ਹੁਣ ਤਾਂ ਨਾਲ ਜਾ ਰਹੀ ਤੂੰ।
ਹਾਂ, ਇਹਦਾ ਘਰ ਛੱਡ ਕੇ ਵੀ ਜਾਣ ਨੂੰ ਜੀ ਨਹੀਂ ਕਰਦਾ, ਇਹ ਦੋਹਾਂ ਸਾਈਡ ਫਸਦੀ ਹੈ ਇਹ।
ਹਾਂਜੀ, ਹੋਇਆ ਬਾਈ ਗਈ ਬੰਦ।
ਹੈਂ ਹਾਂ
ਜਿਹੜਾ ਕੁਛ ਖਾਣ ਨੂੰ ਲੈ ਕੇ ਆਉਣਾ ਹੋਣਾ, ਉਹ ਵੀ ਲੈ ਆਈ ਨਾ, ਪਾਪਾ ਤੇ ਜਾ ਕੇ ਲਿਆ ਜਾ।
ਹਾਂ, ਦੱਸ ਲੈ ਜਿਹੜਾ ਕੁਝ ਲਿਆਉਣਾ ਹੈ, ਦੁਕਾਨ ਬਾਹਰ ਹੈ ਆਪਣਾ, ਫੜ ਲਿਆਵੇ।
ਪਕੌੜੀਆਂ ਵਗੈਰਾ ਖਾਣੀਆਂ।
ਪੁੱਛ ਲੈ ਆਪਣਾ ਬੂਆ ਨੂੰ, ਉਹ ਸਮਾਨ ਆਪਣਾ ਫੜ ਲੈ। ਹਾਂ ਬਈ ਬੂਆ, ਇਹਨੂੰ ਵੀ ਲੈ ਜਾ, ਇੱਕ ਆ ਖੜਾ ਜਿਹੜਾ।
ਹੋਰ।
ਦੂਏ ਦੇਸ਼।
ਦੂਏ ਦੇਸ਼ ਚ ਨਹੀਂ ਜਾਣਾ ਮੈਂ ਕਹਿੰਦਾ।
ਦੂਏ ਦੇ ਵਿੱਚ ਜਾਣਾ ਨਹੀਂ ਕਹਿੰਦਾ ਬੂਆ।
ਦੇਸ਼ ਨਹੀਂ ਹੈਗਾ, ਉਹ ਰਾਜ ਹੈ।
ਉਹ ਸੁਨੇਹਾ ਲੈ ਕੇ ਆਇਆ ਏ, ਚਾਚਾ ਨੂੰ ਚਾਹ ਦੇ ਦੋ।
ਰਾਜ ਲੈ ਹੈਂ,
ਸੁਨੇਹਾ ਲੈ ਕੇ ਆਇਆ, ਉਹਨੇ ਸੁਨੇਹਾ ਭੇਜਿਆ ਹੋਣਾ ਵੀ ਚਾਹ ਦੇ ਦੋ ਮੈਨੂੰ।
ਦੇਖ ਲਓ, ਲੈ ਇੱਧਰ ਆ ਘੰਟੀ।
ਉਹ ਕਾਨੇ ਨੂੰ ਦੱਸ ਗਿਆ ਹੁਣ ਆ ਕੇ ਵੀ ਛੇਤੀ ਉੱਠ ਕੇ ਚਾਹ ਦੇ ਦੇ।
ਲੈ ਭਾਈ ਦੇਖ ਲਓ ਕਿੱਥੇ ਠਾਲ ਲੰਗਿਆ ਤਾਂ ਉੱਥੇ ਤੇ ਆਰਡਰ ਲੈ ਕੇ ਆਇਆ ਇਹ।
ਪੁੱਛ ਗਿਆ ਕਿ ਸਮੋਸਾ ਲਿਆਵਾਂ ਨਾਲ ਕਿ ਲੱਡੂ?
ਆਪ ਚਲਾ ਜਾ।
ਲੱਡੂ ਖਾਊਂਗਾ ਕਿ ਸਵੇਰੇ ਸਵੇਰੇ? ਪੁੱਛ ਗਿਆ ਚਾਚਾ ਜੀ ਨੂੰ।
ਮਿੱਠਾ ਨਹੀਂ ਹੁੰਦਾ ਲੱਡੂ ਚ।
ਲੱਡੂ ਚ ਮਿੱਠਾ ਹੁੰਦਾ ਏ।
ਹੂੰ, ਮਿੱਠਾ ਤਾਂ ਖਾਂਦੇ ਨਹੀਂ ਨਾ ਇਹ। ਚਲੋ ਭਾਈ
ਆਪਾਂ ਝਿੜਕੀ ਜਾਂਦੇ ਆ ਨਾ ਵੀ ਮਿੱਠਾ ਘੱਟ ਖਾਓ।
ਚੱਲਦਾ ਕੰਮ, ਬਾਕੀ ਬਾਈ ਸਾਰਾ ਹੀ ਦਿਖਾਵਾਂਗੇ ਪਰਿਵਾਰ ਦਾ ਕੰਮ ਜੋ ਚੱਲ ਰਿਹਾ, ਠੀਕ ਹੈ।
ਆਹ ਲੈ ਆਈ ਜੀ ਖੇਡ ਕਢਾਉਣ ਉੱਠ ਕੇ ਦੇਖ ਲਓ।
ਚਲੋ ਨਾ ਆ ਲੈ ਆਈ, ਆਈ ਪੱਗੂ, ਆਈ ਮਾੜਾ ਜਿਹਾ ਬਾਹਰ ਨੂੰ ਆਈ, ਦੇਖ ਲੈ ਸਾਜਰੇ ਸਾਜਰੇ
ਸਵੇਰ ਟਾਈਮ ਆਹੀ ਚਾਹੀਦਾ ਇਹਨੂੰ ਜੀ।
ਹੈਂ।
ਪਰਮਰਾਈ ਤਾਂ ਸਕੂਲ ਚਲੇ ਜਾਂਦੇ ਅੱਗੇ, ਜਦ ਸਵੇਰੇ ਜ- ਉੱਠਦੀ ਆ।
ਲੈ ਭਾਈ ਸਾਡੇ ਘਰ ਦੀ ਰੌਣਕ, ਅੱਜ ਜਾਣਾ ਇਹਨੇ ਵੀ, ਚਲੋ ਆਪਣੇ ਘਰ ਵੀ ਜਾਣਾ ਜ਼ਰੂਰੀ।
ਕੱਲ ਦੀ ਉਹ ਕਹਿੰਦੀ ਮਾਮੀ ਜੀ ਕੋ ਲੈ ਕੇ ਜਾਊਂਗੀ ਸਾਥ ਮੈਂ।
ਤਾਈ ਮਾਮੀ ਚੱਲੀ ਐ ਹੈਂ, ਠੀਕ ਨੀ।
ਹਾਂਜੀ।
ਆ ਗਈ।
ਐ ਤੈਨੂੰ ਦੇਖੀ ਬੱਗੂ ਓਏ। ਚਲੋ ਭਾਈ ਬੂਆ ਇਹਨੂੰ ਵੀ ਲੈ ਜਾ ਨਾਲ ਬੱਬਰ ਸ਼ੇਰ ਨੂੰ।
ਇਹ ਤਾਂ ਕਰਾਪੇ ਕਰਦਾ ਏ ਜੀ।
ਹਾਂ
ਯਾਰ ਮਰ ਜਾ।
ਲੋ ਚਲੋ ਕੋਈ ਨਹੀਂ ਬਾਈ, ਪਰਿਵਾਰ 'ਚ ਬੈਠੇ ਆ, ਚਲੋ ਚੱਲੀ ਜਾਣਾ ਕੰਮ। ਹੂੰ
ਗੁੜੀਆ ਲਿਆਈ।
ਹੂੰ ਆਏ ਮਾਮੇ ਕੋਲ ਹੈਂ।
ਇਹਦੇ ਨਾਲ ਪਾ ਕੇ ਪੈਂਦੀ ਹੈ ਜੀ ਗੁੜੀਆ ਨੂੰ।
ਚੱਲ ਕੋਈ ਨਹੀਂ ਬੱਚੇ ਨੂੰ।
ਐ ਨੀਂਦ ਨਹੀਂ ਆਉਂਦੀ ਹੈਗੀ ਐ ਦੋ ਹੱਥਾਂ 'ਚ ਆਏ।
ਅੱਛਾ ਚਲੋ ਕੋਈ ਨਹੀਂ, ਕੁਛ ਰੋ ਸਾਰੇ ਰੱਬਾ ਲੱਗਿਆ ਰਹਿ ਸਰਦਾਰਨੀ, ਤੂੰ ਆਪਣਾ ਕੰਮ ਖਿੱਚ ਰੱਖ।
ਹਾਂਜੀ ਹਾਂ, ਮੈਂ ਤਾਂ ਖਿੱਚਿਆ ਹੋਇਆ ਜੀ ਕੰਮ।
ਨੌ ਕੁ ਵਜੇ ਜਾ ਹੋਣਾ ਹੋਣਾ ਨਾ ਕਿ ਦਸ?
ਸਾਢੇ ਨੌ, ਸਾਢੇ ਨੌ।
ਬਸ ਠੀਕ ਆ, ਚਲੋ ਖਿੱਚ ਤੋਂ ਤਿਆਰੀ।
ਚੱਲ ਪਰਮ ਬਾਬਾ ਮਾ।
ਪਰਮ ਵੀ ਬਾਈ ਸਕੂਲ ਤੇ ਰਹਿ ਗਏ ਅੱਜ, ਬੂਆ ਜੀ ਨੂੰ ਆਪਣੀ ਛੱਡਣ ਜਾਣਾ ਇਹਨੇ।
ਚੱਲ ਮੈਂ ਟ੍ਰੇਨ ਦੇਖ ਕੇ ਆਉਣੀ ਆ, ਦੇਖੀ ਨੀ ਹੈਗੀ, ਦੂਰ ਤੇ ਹੀ ਦੇਖੀ ਆ ਚੱਲਦੀ।
ਚੱਲ ਦੇਖ ਆਓ ਟ੍ਰੇਨ ਦੇਖ ਆਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਸ਼ਨ ਨੇ ਅੱਜ ਟ੍ਰੇਨ 'ਚ ਬਹਿ ਜਾਣਾ। ਜਸ਼ਨ ਮੁੜਨਾ ਆਇਆ ਮੁੜਿਆ ਹੀ, ਮੈਨੂੰ ਲੱਗਦਾ ਤੇਰੇ ਲੱਛਣ 'ਚ ਮੁੜਨ ਦੇ। ਹੈਂ
ਨਾ ਤਾਂ ਛੱਡ ਕੇ ਆਉਗੀ, ਭੈਣ ਕੱਲੀ ਆ।
ਚੱਲ ਠੀਕ ਹੈ ਚਲੋ। ਲਓ ਭਾਈ ਤਿਆਰੀਆਂ ਸ਼ੁਰੂ ਆ ਜਾਣ ਦੀਆਂ। ਬੰਦੇ ਨੇ ਆਪਣਾ ਟਰੈਕਟਰ ਬਾਈ ਲਾਤਾ ਲਾਗ ਪਰ, ਕਿਉਂਕਿ ਬਾਈ ਕੱਲ੍ਹ ਦਾ ਟਰੈਕਟਰ ਨਗਰ ਕੀਰਤਨ ਨੂੰ ਗਿਆ ਪਤਾ। ਲਓ ਭਾਈ ਸਾਰੇ ਕੰਮ ਚੱਲੀ ਜਾਂਦੇ ਆ ਬਾਈ। ਸਿੱਧੂ ਮੂਸੇ ਵਾਲਾ ਹੈਂ। ਚੱਲ ਠੀਕ, ਗੱਡੀ ਪਰ ਮਾਰ ਦੇ ਕੱਪੜਾ ਹੁਣ ਜਿੱਕਣਾ ਕਰਨਾ ਸਾਫ ਸਫੇਜ। ਲੈ ਭਾਈ ਜਾਣ ਕਰਕੇ ਫਟਾਫਟ ਸਾਰੇ ਕੰਮ ਲੱਗੇ ਵੇ ਬਾਈ ਟੋਟਲੀ। ਉਹ ਭੈਣ ਨਾ ਵੀ। ਚਲੋ ਲੋ ਭਾਈ ਜਾਣ ਦੀ ਤਿਆਰੀ ਆ। ਹਾਂਜੀ ਇੱਧਰ ਪਾਪਾ ਜੀ ਨੂੰ ਮਿਲੋ।
ਹੈਂ,
ਗੁੜੀਆ ਵੀ ਉੱਠ ਗਈ।
ਉੱਠ ਗਈ ਗੁੜੀਆ? ਇਹਦਾ ਕੁੜੀ ਬਗੈਰ ਜੀ ਨਹੀਂ ਲੱਗਦਾ। ਹੈਂ, ਉਹ ਤੁਹਾਡੀ ਦਿਖਾਈ, ਉੱਠ ਗਈ ਗੁੜੀਆ? ਦੇਖੀ ਇੱਧਰ ਨੂੰ ਦਿਖਾਇਓ। ਲੈ ਭਾਈ, ਗੁੜੀਆ ਉੱਠ ਗਈ ਦੀ।
ਵਾਲ ਦੇਖੋ ਕਿੰਨੇ ਸੋਹਣੇ ਸੁਨਹਿਰੇ ਰੰਗ ਦੇ।
ਹੈਂ, ਨਾ ਛੇੜਨਾ ਗੁੱਡੀ ਨੂੰ।
ਪਰਮ ਵੀ ਚੱਲੇ ਆ ਜੀ ਨਾਲ।
ਹੈਂ, ਹਾਂ ਵਾਹ ਪੰਮੂ ਵਾਰ ਤੇ ਪੰਮੂ ਚੱਲਿਆ ਨਾਲ।
ਹਾਂ ਦੇ ਕੱਪੜੇ ਪਾ ਲੈ ਬੈਗ ਮਾਸੀ ਚੋਰੀਓ ਚੱਲਿਆ।
ਹਾਂ ਲੋ ਭਾਈ, ਚਲੋ ਬੈਗ ਬੂਗ ਰੱਖਣੇ
ਠੀਕ ਆ।
ਹੈਂ। ਲੋ ਭਾਈ, ਤੁਹਾਡਾ ਬੈਗ ਦੱਸਤਾ।
ਥੋੜਾ ਜਿਹਾ ਤੁਹਾਡਾ ਹੁੰਦਾ ਬਸ ਇਹਦੀ ਇੱਕ ਅੱਧੀ ਗੁੱਡੀ।
ਹਾਂ ਬਈ, ਚਲੋ ਡਰਾਈਵਰ ਵੀ ਤਾਂ ਲੈ ਫੜ ਚਾਬੀ। ਲੋ ਭਾਈ, ਉਹ ਬੱਲੇ ਕਾਕਾ।
ਆ ਮੇਰਾ ਕਾਕਾ, ਇਹ ਕਾਕਾ ਮੈਂ ਬੜੀ ਅੱਛੀ ਹੈ।
ਚਲੋ ਚੱਕ ਲੈ ਬਈ। ਲੈ ਭਾਈ,
ਬੜੀ ਬੱਚੀ ਹੈ ਨਾ, ਮੈਂ ਕਾਕਾ ਨਹੀਂ ਹੈ, ਇਹ ਕਾਕਾ ਹੈ।
ਚਲੋ ਵੀ, ਚਲੋ ਚਲੋ।
ਰੋਂਦਾ ਹੈ।
ਹਾਂ ਬਈ,
ਅਰੇ ਚੱਲ
ਖਿਖਲਾ ਖਮਣੀ ਤਾਂ ਬਾਹਰ ਨੂੰ ਜਾਣਾ ਹੈ, ਤੇਰੀ ਕਿਸਮਤ ਚ ਲਿਖਿਆ ਹੋਇਆ ਜੇ ਜਹਾਜ਼ ਚੜਨਾ ਹੈਂ। ਠੀਕ ਨੀ?
ਇਧਰ ਸਾਈਡ ਹੋ ਜਾ।
ਲੋ ਬਾਈ, ਗੱਡੀ ਤਿਆਰ ਬਰ ਤਿਆਰ ਆ ਹੁਣ ਸਾਰੀ। ਚਲੋ ਆਰਾਮ ਨਾਲ, ਠੀਕ ਨੀ? ਆ ਲੋ ਬਾਈ, ਇੱਧਰ ਬੰਦਾ ਧੁੱਪ ਚ ਆ ਕੇ ਬੈਠ ਗਿਆ, ਉਹ ਦੇਖੋ।
ਮੰਮੀ।
ਮੰਮੀ ਨੂੰ ਤਾਂ ਹੁਣ ਹਾਲੇ।
ਚੱਲ।
ਹਾਂ, ਉਹ ਦਿਖਾਈ ਕਾਕਾ,
ਐਸਾ ਆਵਾਜ਼ ਕਰਤਾ ਨਾ।
ਕਾਕਾ ਦਿਖਾਈ। ਲੈ ਭਾਈ,
ਉਹ ਕਾਲੇ ਬੱਟਨ ਬੰਦ।
ਠੀਕ ਨੀ? ਲੈ ਬਾਈ, ਜਸ਼ਨ ਤਾਂ ਖੁਸ਼ ਹੀ ਬਹੁਤ ਹੈ।
ਹਾਂਜੀ ਹਾਂਜੀ
ਹੈਂ ਜਸ਼ਨ? ਲੋ ਭਾਈ, ਰੱਖ ਬਈ ਚਾਚੇ ਦਾ ਸਮਾਨ ਹੁਣ।
ਜੀ।
ਪੰਮੂ ਨੂੰ ਮੇਰੇ ਕੋਲ ਛੱਡ ਜਾਓ। ਹੂੰ ਪਾਵੇ ਹੱਥ ਜੀ ਤੇ ਰਖਵਾ ਦੇ।
ਪੰਮੂ ਤੂੰ ਪਾਪਾ ਕੋਲ ਰਹਿ ਜਾ, ਪਾਪਾ ਘਰੇ ਚੱਲੇ ਆ।
ਛੱਡ ਦੇ, ਛੱਡ ਦੇ, ਛੱਡ ਦੇ। ਇਹ ਆ ਜਾਣਾ ਸਮਾਨ ਤਾਂ ਆਰਾਮ ਨਾਲ ਸਾਰਾ ਹੀ। ਇਹ ਗੱਡੀ ਦੀ ਆਹ ਮੌਜ ਹੈ ਬਸ। ਉਹ ਗੱਡੀ ਗੱਡੀ ਰੜੋਤੀ। ਹੈਂ, ਇੰਨਾ ਜ਼ੋਰ ਆ ਤੁਹਾਡੇ 'ਚ। ਹੈਂ, ਲੋ ਬਾਈ, ਸਾਰੀ ਫੈਮਿਲੀ ਤਿਆਰ ਬਰ ਤਿਆਰ। ਹਾਏ ਕਾਕੇ, ਆ ਲੈ, ਆਹ ਨਵਾਂ ਬ੍ਰਾਂਡ ਦਾ ਆ ਵੀ ਨਹੀਂ ਤੋੜਿਆ ਹਾਲੇ ਤੁਸੀਂ। ਹੈਂ, ਵੱਡੇ ਮੜਾ ਟੈਗ। ਲੋ ਭਾਈ, ਨਵੀਂ ਸ਼ਾਪਿੰਗ ਜਿਹੜੀ ਮਾਮੀ ਨੇ ਕਰਾਈ ਤੀ, ਉਹ ਫਰਾਕ ਪਾਈ ਨੇ ਕਾਲੀ ਕਾਲੀ। ਹੈਂ, ਲੈ ਇਹਦਾ ਗੁੱਡੀ ਬਗੈਰ ਜੀ ਨਹੀਂ ਲੱਗਦਾ। ਲੈ ਮੈਨੂੰ ਦੇ ਜਾ ਮਾਮੇ ਨੂੰ, ਦਿਖਾ ਤਾਂ ਦੇ ਮੜਾ ਜਾ, ਦਿਖਾਣਾ ਦੇਖੋ, ਦਿਖਾਣਾ। ਲੈ ਭਾਈ, ਇਹਦੇ ਵਰਗੀ ਹੋਆ ਭਾਈ ਜਮਾਂ ਹੀ। ਵਰਤਾ ਦਿਖਾਈ ਮੜਾ ਸਾ। ਲੈ ਭਾਈ,
ਬੀਬੀ ਬੀਬੀ
ਬੀਬੀ ਕੋਲ ਚੱਲੀ?
ਇਹ ਦੇਖੋ ਚੱਲੀਏ।
ਹਾਂ ਵੀ ਸਰਦਾਰਨੀ ਤੂੰ ਵੀ।
ਮੈਂ ਵੀ ਚੱਲੀ।
ਚੱਲ ਕੋਈ ਨਹੀਂ ਬਹਾਨਾ। ਹੈਂ,
ਕਾਲੂ ਮੇਰੇ ਕਾਲੂ।
ਘਰ ਨੂੰ ਚੱਲੇ ਆਪਣੇ ਨੂੰ? ਕਿੱਡੀ ਕੋਟੀ ਪਾਈ ਆ ਇਹਦੇ। ਲੋ ਬਾਈ, ਤਿਆਰੀ ਆ ਪੂਰੀ ਬਟਾ ਪੂਰੀ। ਹਾਂ ਬਈ,
ਹਾਂਜੀ।
ਲੈ ਭਾਈ, ਪੰਮੂ ਛੱਡਣ ਚੱਲਿਆ, ਹਰਜੀਤ ਛੱਡਣ ਚੱਲੀ, ਆਪਾਂ ਰਹਿ ਗਏ ਘਰ,
ਚਲ ਠੀਕ ਹੈ, ਚਲੋ ਠੀਕ ਹੈ,
ਅਸੀਂ ਵੀ ਜਿੰਦੇ ਲਾ ਦੇਣਗੇ। ਠੀਕ ਨੀ? ਹਾਂ ਬਈ, ਠੀਕ ਆ ਜਸਨੀ।
ਹਾਂਜੀ।
ਬਾਬਾ ਜੀ ਨੂੰ ਕਿ ਆ ਜਾਓ ਛੇਤੀ। ਹੈਂ
ਅੱਜ ਤਾਂ ਕਹਿੰਦੀ ਰਹਿ ਕੇ ਆਉਂਗੀ ਜੀ, ਅੱਜ ਤਾਂ ਕਹਿੰਦੀ ਰਹਿ ਕੇ ਆਉਂਗੀ।
ਹੈਂ ਰਹਿ ਕੇ ਹੋ ਗਏ ਜੇ। ਚੱਲ ਠੀਕ ਹੈ, ਚਲੋ ਖੁਸ਼ ਰਹੋ।
ਠੀਕ ਹੈ ਪਾਪਾ ਜੀ,
ਚਲ ਠੀਕ ਹੈ ਭਾਈ,
ਚਲੋ
ਆ ਜੀ ਛੇਤੀ। ਹੁਣ ਮੈਂ ਕਰਦੀ ਗੱਲ ਬਾਤ।
ਚੱਲ ਬੜੇ ਠੀਕ ਹੈ, ਠੀਕ ਹੈ, ਚਲੋ।
ਹੂੰ
ਚਲੋ ਮਿਲੋ ਨਾਨਾ ਨੂੰ ਮਿਲੋ।
ਕਿਤੇ ਹੋਈ ਰੋਣ ਨਾ ਲੱਗ ਜੇ ਬਾਬਾ ਜੀ ਰਹਿ ਗਏ।
ਨਹੀਂ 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 ਨਹੀਂ,
ਹੂੰ ਚੱਲ ਵੀ ਚੱਲ ਚਾਚਾ, ਹੁਣ ਟਾਈਮ ਬਹੁਤ ਹੈ। ਹਾਂ ਆ ਲੈ ਉੱਧਰ ਦੇਖੀ। ਹੂੰ
ਚਲ ਬੈਠੋ ਤੁਸੀਂ।
ਬੈਠੋ ਕਹਿੰਦਾ ਆ ਜਾ।
ਲੋਰੀ ਗਾ ਕੇ ਸੁਣਾਉਂਦੀ ਆਪਣੀ ਕੁੜੀਆਂ ਨੂੰ।
ਹੈਂ
ਕਰਮ, ਉਹ ਕਰਮ ਤੂੰ ਪਿੱਛੇ ਆ ਜਾ, ਬੁੜੀ ਨੂੰ ਬੈਠ ਤੇ ਮਿਲ।
ਹਾਂ ਆ ਜਾ, ਬੂਜੀ ਨੂੰ ਆ ਜਾਣ ਦੇ, ਛੇਤੀ ਆ ਜਾ। ਲੋ ਭਾਈ, ਆ
ਨਹੀਂ ਚੱਲ ਫਿਰ ਮੈਨੂੰ ਬੈਠਣ ਦੇ ਮੂਹਰੇ।
ਆਓ, ਚੱਲ ਤੂੰ ਪਿੱਛੇ ਵੀ ਚੱਲ।
ਜਾ ਬਈ, ਚਲੋ ਬਈ।
ਇਹਨੇ ਸੌ ਜਾਣਾ ਹੁਣੇ।
ਬਾਏ ਪਾਪਾ ਜੀ।
ਹੈਂ
ਬਾਏ ਪਾਪਾ ਜੀ।
ਕਿਹੜੀ ਆਓ ਪਿੱਛੇ ਬਿਠਾ ਲਿਓ।
ਬਾਏ। ਲੈ ਬਈ, ਖੁਸ਼ ਰਹੋ, ਖੁਸ਼ੀਆਂ ਖੇੜੇ ਚ ਦੁਬਾਰਾ ਆਇਓ ਚਾਚੇ ਦੇ ਵਿਆਹ ਨੂੰ ਭੱਜੇ ਭੱਜੇ।
કારણ ਕਿ ਮੰਗ ਲਓ, ਹੁਣੇ ਆ ਜਾਣਾ ਸੀ ਤਾਂ।
ਹੈਂ ਠੀਕ ਨੀ? ਚਲੋ ਬਈ ਚਲੋ। ਲੋ ਭਾਈ,
ਚਲ ਬਾਈ ਕਰ, ਮਾਮੂ ਨੂੰ ਪਿਆਰ ਕਰੇ, ਮਾਮੂ ਨੂੰ ਪਿਆਰ ਕਰੇ।
ਚਲੋ ਆਓ।
ਆ ਜਾ ਆ ਜਾ ਮਾਮੂ ਕੋਲ। ਲੋ ਬਈ, ਉਹ ਤੁਹਾਡੀ ਠੀਕ ਹੈ, ਠੀਕ ਹੈ, ਖੁਸ਼ ਰਹੋ ਭਾਈ।
ਚੱਲ ਚੰਗਾ ਫਿਰ, ਕਰਦੇ ਗੁੱਡੀ ਦਾ ਫੋਨ।
ਓਕੇ ਓਕੇ ਓਕੇ, ਕਰਿਓ। ਹਾਂ ਬਈ ਜਸ਼ਨ, ਚੰਗਾ, ਓਕੇ।
ਠੀਕ ਹੈ ਜੀ, ਬਾਏ।
ਲੈ ਭਾਈ, ਚਲੋ ਜੀ, ਚਲੋ ਭਾਈ, ਖੁਸ਼ੀਆਂ ਖੇੜੇ ਆਰਾਮ ਨਾਲ ਜਾਵੇ ਆਪਣਾ। ਹਾਂ। ਲੋ ਭਾਈ, ਜਾਂਦੀ ਵਾਰ ਦੀ ਬਾਏ ਬਾਏ ਕਰਦੀ ਵੀਰ ਇਹਨਾਂ ਨੂੰ। ਹੂੰ। ਪਾਪਾ ਜੀ ਵੀ ਬਾਈ ਪਿੱਛੇ ਖੜ ਗਏ। ਬਾਏ।
ਬਾਏ।
ਹੈਂ
ਬਾਏ।
ਬਾਏ। ਹੈਂ
ਧਿਆਨ ਰੱਖਿਓ।
ਧਿਆਨ ਰੱਖਿਓ।
ਅੱਛਾ, ਧਿਆਨ ਰੱਖਾਂਗੇ ਆਪਣਾ, ਤੁਸੀਂ ਵੀ ਧਿਆਨ ਰੱਖਿਓ। ਚੱਲ ਠੀਕ ਆ, ਓਕੇ ਪੁੱਤਰਾ। ਆ ਜਾਂਦੀ ਵਾਰੀ। ਲੋ ਭਾਈ, ਠੀਕ ਠੀਕ ਆ ਫਿਰ, ਬਾਏ, ਸਤਿ ਸ਼੍ਰੀ ਅਕਾਲ। ਲੋ ਭਾਈ, ਲੈ ਬਾਈ, ਹਾਂ ਵੀ ਉਹ ਕੱਲਾ ਰਹਿ ਗਿਆ ਇਹ ਬਈ, ਇਹ ਸੂਈ ਮਾਰਤੀ, ਸਵਾਗਤ ਕਰਤਾ। ਆ ਲੈ ਬਾਈ, ਆ ਵੀ ਗਈ ਸਰਕਾਰੀ ਗੱਡੀ ਪਿੱਛੇ ਪਿੱਛੇ। ਚਲੋ ਭਾਈ, ਕਹਿੰਦਾ ਸਵਾਗਤ ਕਰਤਾ, ਪੂੰਛ ਮਾਰਤੀ। ਚੱਲ ਅੰਦਰ ਹੁਣ ਤੂੰ ਕੱਲਾ ਹੀ ਰਹੀਂ ਉਰੇ, ਜਿੰਦੇ ਲਾ ਦੇਣੇ ਮੈਂ, ਅੰਦਰ ਰਹੀਂ, ਠੀਕ ਆ। ਲੋ ਭਾਈ ਦੇਖੋ, ਕਹਿੰਦੇ ਬੰਦਿਆਂ ਨਾਲੇ ਰੌਣਕ ਹੈ, ਗੱਲ ਪੱਕੀ ਹੈ, ਸੱਚੀ ਹੈ, ਕਿਸੇ ਨੇ ਕਹੀ। ਚਲੋ ਠੀਕ ਆ ਭਾਈ, ਚੱਲਦਾ ਕੰਮ।
ਜਸ਼ਨ ਆ ਗਈ।
Have your attention please.
ਲੋ ਜੀ ਭਾਈ, ਟ੍ਰੇਨ ਆ ਗਈ
Nine two
ਜਿਹਦੀ ਵੇਟ ਕਰਦੇ ਤੇ ਆ ਗਈ ਟ੍ਰੇਨ।
Bandra Terminus Express via Ludhiana Ambala New Delhi Mathura Kota Vadodara.
ਭੱਜ ਨੱਠ ਪੈ ਜਾਂਦੀ ਬਾਈ ਜੇ ਇੱਕ ਵਾਰ ਟ੍ਰੇਨ ਆਉਂਦੀ ਸਾਰਿਆਂ ਨੂੰ। ਹੁਣ ਬੁਕਿੰਗ ਵਾਲਾ ਖਾਨਾ ਲੱਭਣਾ ਸਾਡਾ ਕਿਹੜਾ ਏ।
यात्रीगण कृपया ध्यान दें।
ਬੱਲਾ ਬੱਲਾ ਭਰੀ ਪਈ ਐ
दो छः
ਬਾਈ, ਕਿੰਨੇ ਲੋਕ ਆ ਰਹੇ ਆ, ਕਿੰਨੇ ਜਾ ਰਹੇ ਆ, ਧੱਕਾ ਪੈਂਦਾ ਦੇਖੋ।
Via Ludhiana Ambala Cantt New Delhi Mathura.
ਲੈ। ਇਹ ਜਰਨਲ ਹੋਣੇ ਨਾ ਮੂਹਰੇ ਵਾਲੇ। ਹਾਂ, ਜਰਨਲ ਆ ਇਹ ਬਾਈ,
Platform number दो है। धन्यवाद।
ਬੁਕਿੰਗ ਵਾਲੇ ਪਿੱਛੇ ਆ ਬਾਈ।
ਯਾਤਰੀਗਣ ਕਿਰਪਾ ਕਰਕੇ ਧਿਆਨ ਦੇਂ।
ਬਹੁਤ ਲੰਬੀ ਟ੍ਰੇਨ ਹੈ। ਕੋਮੂ ਲੰਬੀ ਹੈ ਕਿੰਨੀ ਕੁ?
ਅੰਮ੍ਰਿਤਸਰ ਬਾਂਦਰਾ
ਆਹ ਬੁਕਿੰਗ ਵਾਲੇ ਹੋਣੇ ਨਾ ਹੁਣ।
ਵਾਇਆ ਲੁਧਿਆਣਾ ਨਿਊ ਦਿੱਲੀ ਮਥੁਰਾ।
ਆ A one ਆਈ ਹਲੇ। ਉਹ ਉੱਥੇ ਲੈ ਕੇ ਆਉਣਾ ਬਾਈ ਸਾਡੇ ਵਾਲਾ A to.
Platform number ਦੋ ਤੇ ਆ ਚੁੱਕੀ ਹੈ। ਧੰਨਵਾਦ।
ਆ ਬੁਕਿੰਗ ਵਾਲੇ ਖਾਨੇ ਆ ਬਾਈ, ਫਿਰ ਟੈਨਸ਼ਨ ਫਰੀ ਐ ਇੱਥੇ। ਜਸ਼ਨ ਵੀ ਨਾਲ ਜਾਊਂਗੀ ਸਾਡੀ ਹੁਣ।
One two two six Amritsar Bandra Terminus Express via Ludhiana Ambala New Delhi Mathura Kota Vadodara has arrived on platform number two.
ਆ ਗਿਆ ਭਾਈ A to. A to ਹੈ।
Thank you. यात्रीगण कृपया ध्यान दें। एक दो नौ दो छः Amritsar Bandra Terminus Express via Ludhiana Ambala Cantt New Delhi Mathura Kota Vadodara platform number दो पर आ चुकी है। धन्यवाद।
ਅੰਦਰ ਚੜਾ ਕੇ ਆਉਂਗੇ ਦਸ ਮਿੰਟ ਲਾ ਕੇ। ਮੈਂ ਲਿਆਇਆ ਬੈਗ। ਚਲੋ, ਹਾਂ ਹਾਂ, ਚਲੋ ਚਲੋ ਵੀ ਚਲੋ ਬਾਈ, ਰੁਕੂੰਗੀ ਦਸ ਮਿੰਟ। ਹਾਂ ਫੇਰ ਠੀਕ ਹੈ, ਕਿਤੇ ਅਸੀਂ ਵਿੱਚੇ ਰਹਿ ਜਾਈਏ। ਚਲ ਮੰਮੂ ਓਏ।
ਲੋ ਭਾਈ ਛੱਡ ਕੇ ਆ ਗਏ। ਹਾਂ ਵੀ ਕਿਆ ਕਹਿੰਦੀ ਦੀਦੀ ਜਾਣ ਲੱਗੇ?
ਕੁੰਨੀ।
ਕੁਛ ਨਹੀਂ ਕਿਹਾ? ਲੈ ਹੈਂ। ਹਾਂ ਬਈ।
ਪਰ ਉਹਨੂੰ ਕਹਿੰਦੀ ਸੀ ਵੀ ਤੂੰ ਵੀ ਚੱਲ ਨਾਲ।
ਅੱਛਾ।
ਬਾਕੀ ਫਿਰ ਤਾਂ ਹੈਲੋ ਆਏ ਤਾਂ ਕਰੇ ਨਹੀਂ ਹੋਇਆ ਬਾਅਦ ਟ੍ਰੇਨ ਚੱਲ ਪਈ ਦੀਦੀ।
ਹਾਂ ਲੋ ਭਾਈ ਪੰਮੂ ਛਾਲ ਮਾਰੀ ਟ੍ਰੇਨ 'ਚ ਕਿੱਕਣਾ ਐਂ ਦੇਖੇ ਹਨਾ, ਤੁਸੀਂ ਵੀ ਤਾਂ ਟ੍ਰੇਨ 'ਚ ਚੜੇ ਤੇ ਨਾ ਪੰਮੂ ਨੂੰ ਖੜਾ ਵੀ ਦਿੱਤਾ ਕੁਛ, ਇੰਨੀ ਦੂਰ ਗਿਆ ਤਾਂ।
ਜਿੱਥਾ
ਹਾਂਜੀ, ਪਰਮ ਤਾਂ ਆਉਂਦਾ ਹੋਇਆ ਕਹਿੰਦਾ ਵੀ ਰੋਟੀ ਖਾ ਕੇ ਜਾਣੀ ਹੈ ਹਵੇਲੀ 'ਚ, ਪਰ ਕਰਾਲੀ ਰੋਕ ਲਈ ਉਹਨੇ ਗੱਡੀ ਉੱਥੇ ਤੇ ਫਿਰ ਬਨਾਨਾ ਸ਼ੇਕ ਪਿਲਾਇਆ ਤੇ ਹੋਰ ਬਰਗਰ ਖਿਲਾ ਤੇ ਇੱਕ ਇੱਕ।
ਹਾਂ
ਫਿਰ ਕਹਿੰਦਾ ਬਸ ਚਾਚੇ ਹੁਣ ਤਾਂ ਘਰ ਨੂੰ ਚੱਲ।
ਪੰਮੂ ਜਾਣਾ ਤਾਂ ਦੀਦੀ ਨਾਲ।
ਫਿਰ ਤਾਂ ਹਵੇਲੀ ਕੋਲ ਆ ਕੇ ਛੇੜਿਆ ਵੀ ਹੁਣ ਦੱਸ ਖਾਣੀ ਰੋਟੀ, ਤਾਂ ਮੁੱਕਰ ਗਿਆ, ਕਹਿੰਦਾ ਨਹੀਂ ਪੇਟ ਫੁੱਲ ਹੋ ਗਿਆ।
ਹਾਂ ਚਲ ਠੀਕ, ਸਹੀ ਸਲਾਮਤ ਆ ਗਿਆ ਫੋਨ ਉਹਨਾਂ ਦਾ, ਕਹਿੰਦੇ ਜਾ ਰਹੇ ਆ।
ਹਾਂਜੀ ਹਾਂ, ਬੈਠ ਕੇ ਸੈੱਟ ਹੋ ਕੇ ਚੱਲ- ਜਾ ਰਹੇ ਹਾਂ।
ਠੀਕ ਹੈ ਚਲ ਵਧੀਆ ਜੀ। ਪੰਮੂ ਰਹਿ ਗਿਆ ਇਕੱਲਾ ਜੀ।
ਤੇ ਤਾਂ ਕਹਿੰਦਾ ਮੈਂ ਜਾਣਾ ਨਹੀਂ ਤੇ ਮੈਂ ਫੋਨ 'ਚ ਦੇਖੂੰਗਾ ਸ਼ਾਹਰੁਖ ਖਾਨ ਦਾ ਘਰ।
ਹਾਂ ਸ਼ਾਹਰੁਖ ਖਾਨ ਦਾ ਘਰ ਦੇਖਣਾ ਤਾਂ ਚੱਲ ਕੋਈ ਨਹੀਂ। ਚਲੋ ਬਾਈ ਠੀਕ ਹੈ, ਆ ਗਏ ਮੁੜ ਕੇ। ਪੰਜ ਘੰਟੇ ਲੱਗ ਗਏ ਤੁਹਾਨੂੰ ਆਉਂਦੇ ਨੂੰ ਮੁੜ ਕੇ।
ਹਾਂਜੀ, ਟ੍ਰੈਫਿਕ ਵੀ ਬਹੁਤ ਉੱਥੇ ਤਾਂ ਐਂ ਲੱਗਦਾ ਵੀ ਇੱਥੇ ਹੀ ਆਏ ਵੇ ਸਾਰੇ ਜਾਣੇ, ਕੋਈ ਇੱਧਰ ਨੂੰ ਬੈਗ ਚੱਕੀ ਜਾਵੇ, ਇੱਧਰ ਨੂੰ ਜਾਵੇ, ਭੀੜ ਬਹੁਤ।
ਹੂੰ ਦੇਖ ਲਓ। ਹੈਂ ਚਲੋ ਬਾਈ ਬੈਠੇ ਆ, ਚਲੋ ਠੀਕ ਹੈ ਵੀ ਚਲੇ ਗਈ ਭੈਣ ਭਾਈ ਆ। ਰੌਣਕ ਦੇਖ ਲਓ, ਆਹੀ ਘਰ ਹੈ ਜਿੱਥੇ ਭੱਜੀ ਫਿਰਦੀ ਹੁੰਦੀ ਸੀ ਭਾਣਜੀ।
ਹਾਂਜੀ, ਸਾਹ ਸਾਹ ਲੱਗ ਗਿਆ ਕਰਨ, ਹੁਣ ਜਸ਼ਨ ਵੀ ਚਲੇਗੀ।
ਹੈਂ ਹਾਂ ਸਾਂ ਸਾਂ ਮੈਂ ਇਕੱਲਾ ਹੀ ਤਾਂ ਹੁਣ ਪਿੱਛੇ ਤੇ ਜਦ ਆਇਆ ਮੈਂ ਦੇਖਿਆ ਜਿੰਦੇ ਖੋਲੇ।
ਤਾਂ ਹੀ ਭੱਜ ਕੇ ਬਾਹਰ ਨਿਕਲ ਗਏ ਹੈ ਦੇਖਣ ਨੂੰ।
ਬਸ ਮੈਂ ਜਿੰਦੇ ਖੋਲ ਕੇ ਮੈਂ ਬੈਠਾ ਹੀ ਤਾਂ ਹਲੇ ਅੰਦਰ, ਜਦ ਮੈਂ ਦੇਖਿਆ ਗੱਡੀ ਦੀ ਟਾਕੀ ਖੜਕੀ, ਮੈਂ ਲੈ ਸੰਗਤਾਂ ਆ ਗਈਆਂ। ਜਦ ਇਹ ਪੰਮੂ ਆ ਗਿਆ ਅੰਦਰ ਨੂੰ ਹਨਾ। ਚਲੋ ਬਾਈ ਚੱਲੀ ਜਾਂਦਾ ਕੰਮ। ਕਿੱਥੇ ਜਾ ਕੇ ਆਇਆ ਦੱਸ?
ਹਮ ਹਮ ਸਟੇਸ਼ਨ।
ਚੰਡੀਗੜ੍ਹ।
ਸਟੇਸ਼ਨ ਪਰ ਇਹ ਚੰਡੀਗੜ੍ਹ ਸਟੇਸ਼ਨ।
ਚੰਡੀਗੜ੍ਹ।
ਕਹਿੰਦਾ ਮੈਂ ਟ੍ਰੇਨ ਚਲਾਉਣ ਵਾਲਾ ਬਣਨਾ ਹੈ ਜਾਂ ਸਾਰੇ ਜਣੇ ਬੈਠ ਜੀ ਕਰਨਗੇ ਫੇਰ ਟ੍ਰੇਨ ਚਲਾਏ ਕਰੂੰਗਾ।
ਆਹੋ ਜਿਹੜਾ ਇਹ ਚੀਜ਼ ਦੇਖੋ
ਉਹਦੇ ਕਰਕੇ ਡਰ ਗਿਆ, ਕਹਿੰਦਾ ਬਚ ਗਏ ਮੰਮੀ,
ਚੜਿਆ ਵੀ ਪਹਿ ਜੱਦਾ ਜੰਮਿਆ ਚੜਿਆ ਵੀ ਪਹਿਲੀ ਗੱਲਾਂ ਟ੍ਰੇਨ 'ਚ ਆਏ।
ਕਹਿੰਦਾ ਬਚ ਗਏ ਮੰਮੀ।
ਹਾਂਜੀ ਚਲੋ ਕੋਈ ਨਹੀਂ ਬਾਈ, ਚੱਲੀ ਜਾਣਾ ਕੰਮ, ਠੀਕ ਹੈ। ਲੋ ਭਾਈ।